ਸਾਡੇ ਪਿੰਡ ਦਾ ਨਾ ਇੱਕ ਦਸ ਨੰਬਰੀਆ ਤਾ, ਮਾੜੇ ਮੋਟੇ ਚੋਰੀਆਂ ਚਕਾਰੀਆਂ ਜਿਹੀਆਂ ਕਰਨ ਵਾਲਾ। ਚਲ ਇੱਕ ਵਾਰ ਲਾਗ ਵਾਲੇ ਪਿੰਡ 'ਚ ਚੋਰੀ ਹੋ ਗਈ ਅਤੇ ਪੁਲਿਸ ਵਾਲੇ ਆ ਗਏ ਮੋਟਰਸਾਈਕਲ ਉੱਪਰ। ਉਹਨਾਂ ਨੇ ਕਿ ਬਈ ਸ਼ੱਕ ਦੇ ਆਧਾਰ 'ਤੇ ਚੱਕਣਾ ਬਈ। ਚਲੋ ਜੀ, ਉਹਨੂੰ ਕਹਿੰਦੇ, ਓਏ ਚਲੋ ਮਾੜਾ ਜਿਹਾ ਥਾਣੇ 'ਚ। ਉਹ ਕਹਿੰਦਾ, ਥਾਣੇ 'ਚ ਕਿਆ ਕਰਨ ਜਾਣਾ ਜੀ? ਕਹਿੰਦਾ, ਕੁਛ ਨਹੀਂ, ਮਾੜਾ ਜਿਹਾ ਕਹਿੰਦਾ ਤੈਨੂੰ ਚਾਹ ਪਾਣੀ ਓ ਪਿਲਾਉਣਾ ਬਸ, ਤੂੰ ਮਾੜਾ ਜਿਹਾ ਆ ਤੁਰ ਸਾਡੇ ਨਾਲ, ਮੋਟਰਸਾਈਕਲ ਉੱਪਰ ਬੈਠ। ਉਹ ਖੁਸ਼ ਹੋ ਗਿਆ ਵੀ ਚਾਹ ਪਾਣੀ, ਪੁਲਿਸ ਵਾਲੇ ਮੈਨੂੰ ਚਾਹ ਪਾਣੀ ਪਿਲਾਉਣ ਨੂੰ, ਹੈ ਨਾ। ਕਹਿੰਦਾ, ਚਲੋ ਜੀ, ਚਲੋ ਜੀ। ਬੈਠਣ ਲੱਗਿਆ ਗੱਭੇ, ਇੰਨੇ ਨੂੰ ਸਰਪੰਚ ਨੇ ਦੇਖ ਲਿਆ। ਤਾਂ ਸਰਪੰਚ ਨੇ ਦੇਖ ਲਿਆ, ਸਰਪੰਚ ਨੂੰ ਲੱਗ ਗਿਆ ਪਤਾ ਵੀ ਇਹਨੂੰ ਸ਼ੱਕ ਦੇ ਆਧਾਰ ਪਰ ਚੱਕਣ ਆਏ ਆ, ਬਈ ਕਰਿਆ ਕੁਰਿਆ ਐਤਕੀ ਇਹਨੇ ਕੁਛ ਨਹੀਂ ਹੈਗਾ। ਸਰਪੰਚ ਨੇ ਪੁੱਛਿਆ, ਉਹ ਕਹਿੰਦੇ, ਕੁਛ ਨਹੀਂ ਸਰਪੰਚ ਸਾਹਿਬ, ਮਾੜੀ ਜਿਹੀ ਪੁੱਛ ਤਾਛ ਕਰਨੀ ਆ ਬਸ। ਚਲ ਸਰਪੰਚ ਨੇ ਮਿੰਨਤਾਂ ਮੁੰਨਤਾਂ ਜਿਹੀਆਂ ਕਰਕੇ ਜੀ ਛਡਾ ਲਿਆ ਉਹਨੂੰ। ਪੁਲਿਸ ਵਾਲੇ ਚਲੇ ਗਏ। ਬਾਅਦ 'ਚੋਂ ਕਹਿੰਦਾ ਸਰਪੰਚ ਨੂੰ, ਉਹ ਹੱਦ ਹੋ ਗਈ, ਕਹਿੰਦਾ, ਸਰਪੰਚ ਸਾਹਿਬ ਤੁਹਾਡੀ ਵੀ, ਇੰਨੇ ਪਿਆਰ ਨਾਲ ਕਹਿੰਦਾ ਬੰਦੇ ਆਏ ਆ, ਇੱਜ਼ਤ ਨਾਲ ਕਹਿੰਦਾ ਲੈ ਕੇ ਚੱਲੇ ਅਤੇ ਚਾਹ ਪਾਣੀ ਓ ਪਿਲਾਉਣਾ ਤਾਂ ਕਹਿੰਦਾ ਉਹਨਾਂ ਨੇ ਮੈਨੂੰ। ਸਰਪੰਚ ਕਹਿੰਦਾ, ਸਾਲਾ ਹੋਇਆ ਚਾਹ ਪਾਣੀ ਦਾ, ਸਾਲਿਆ ਤੈਨੂੰ ਜਾਂਦੇ ਨੇ ਮੂਧਾ ਪਾ ਲੈਣਾ ਤਾ ਉਹਨਾਂ ਨੇ।